ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ, ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਆਪ ਸਭ ਦਾ ਹੀ ਅੱਜ ਦੇ ਪ੍ਰਾਈਮ ਕੈਨੇਡਾ ਪ੍ਰੋਗਰਾਮ ਦੇ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਨਿੱਘਾ ਸਵਾਗਤ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੇ ਅੱਜ ਦੇ ਸਫ਼ਰ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਲਬਰਟਾ ਵਿਧਾਨ ਸਭਾ ਦੀ। ਅਲਬਰਟਾ ਵਿਧਾਨ ਸਭਾ ਦਾ Spring 2025 ਦਾ ਸੈਸ਼ਨ ਕੱਲ ਮੰਗਲਵਾਰ ਦੇ ਦਿਨ ਸ਼ੁਰੂ ਹੋ ਗਿਆ, ਜਿਸ ਵਿੱਚ ਆਸ ਕੀਤੀ ਜਾ ਰਹੀ ਹੈ ਤਕਰੀਬਨ 20 ਬਿੱਲ ਨਵੇਂ ਪੇਸ਼ ਕੀਤੇ ਜਾਣਗੇ। ਇੱਥੇ ਜ਼ਿਕਰਯੋਗ ਹੈ ਕਿ ਇਹ Spring 2025 ਦਾ ਸੈਸ਼ਨ ਆਰਥਿਕ ਅਨਿਸ਼ਚਿਤਤਾ ਨੂੰ ਲੈ ਕੇ ਫੋਕਸ ਰਹੇਗਾ, ਜਿਸ ਦੇ ਵਿੱਚ ਅਲਬਰਟਾ ਦੀ ਇਕਨੋਮਿਕ ਨੀਤੀਆਂ ਦੇ ਉੱਪਰ ਕੰਮ ਕੀਤਾ ਜਾਏਗਾ ਤੇ ਆਸ ਕੀਤੀ ਜਾ ਰਹੀ ਹੈ ਕਿ ਨਵੇਂ ਜੋ ਬਿੱਲ ਲਿਆਂਦੇ ਜਾ ਰਹੇ ਹਨ, ਇਸ ਦੇ ਨਾਲ ਅਲਬਰਟਾ ਵਾਸੀਆਂ ਦੀ ਜ਼ਿੰਦਗੀ ਨੂੰ ਸੌਖਾ ਬਣਾਇਆ ਜਾ ਸਕੇਗਾ। ਤੇ ਆਓ ਦੇਖਦੇ ਹਾਂ ਡਿਟੇਲਡ ਰਿਪੋਰਟ, ਜਿਸ ਵਿੱਚ ਗੱਲਬਾਤ ਕੀਤੀ ਗਈ ਹੈ ਕਿ ਕਿਹੜੇ ਨਵੇਂ ਕਾਨੂੰਨ ਲਿਆਂਦੇ ਜਾ ਰਹੇ ਹਨ ਤੇ ਕਿਸ ਤਰ੍ਹਾਂ ਅਲਬਰਟਾ ਵਾਸੀਆਂ ਦੀ ਜ਼ਿੰਦਗੀ ਸੌਖਾ ਬਣਾਉਣਗੇ।
ਅਲਬਰਟਾ ਵਿਧਾਨ ਸਭਾ ਨੇ ਮੰਗਲਵਾਰ ਨੂੰ ਆਪਣੀ Spring ਰੁੱਤ ਦੀ ਬੈਠਕ ਸ਼ੁਰੂ ਕੀਤੀ। ਸਰਕਾਰੀ ਹਾਊਸ ਦੇ ਨੇਤਾ ਜੋਸਫ ਸ਼ੋ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਵੀਰਵਾਰ ਦੇ ਬਜਟ ਤੋਂ ਇਲਾਵਾ ਸਰਕਾਰ ਅਗਲੇ 10 ਹਫ਼ਤਿਆਂ ਵਿੱਚ 15 ਮਈ ਤੱਕ 20 ਨਵੇਂ ਕਾਨੂੰਨ ਪੇਸ਼ ਕਰਨ ਦਾ ਇਰਾਦਾ ਰੱਖਦੀ ਹੈ। ਸ਼ੋ ਨੇ ਕਿਹਾ, ਅਸੀਂ ਕਾਨੂੰਨ ਪੇਸ਼ ਕਰਾਂਗੇ ਜੋ ਯਕੀਨੀ ਬਣਾਏਗਾ ਕਿ ਸਾਡੇ ਸੂਬੇ ਦੇ ਕਾਨੂੰਨ ਢੁਕਵੇਂ, ਸਮਝਣ ਵਿੱਚ ਆਸਾਨ ਅਤੇ ਇੱਕ ਲਗਾਤਾਰ ਵਿਕਸਤ ਹੋ ਰਹੇ ਭੂ ਰਾਜਨੀਤਿਕ ਅਤੇ ਆਰਥਿਕ ਦ੍ਰਿਸ਼ਟੀਕੋਣ ਦੀਆਂ ਬਦਲਦੀਆਂ ਜ਼ਰੂਰਤਾਂ ਪ੍ਰਤੀ ਜਵਾਬਦੇਹ ਰਹਿਣ। ਜ਼ਿਕਰਯੋਗ ਹੈ ਕਿ ਇਹ Spring ਸੈਸ਼ਨ ਸਾਲ 2024 ਦੇ ਫਾਲ ਸੈਸ਼ਨ ਦੀ ਨਿਰੰਤਰਤਾ ਨੂੰ ਦਰਸਾਉਂਦਾ ਹੈ, ਜਿੱਥੇ ਵਿਧਾਇਕ ਆਖਰੀ ਵਾਰ ਦਸੰਬਰ ਵਿੱਚ ਮਿਲੇ ਸਨ। ਹੁਣ ਤੱਕ 9 ਕਾਨੂੰਨ ਦਾ ਇਸ ਬਸੰਤ ਸੈਸ਼ਨ ਵਿੱਚ ਆਉਣ ਦੀ ਉਮੀਦ ਹੈ, ਜਿਸ ਵਿੱਚ Agriculture and Irrigation Statutes Amendment Act, Automobile Insurance Act, Financial Statutes Amendment Act, Mental Health Services Protection Amendment Act, Professional Governance Act, Public Safety ਅਤੇ Emergency Services Statutes Amendment Act, Red Tape Reduction Statutes Amendment Act, Utilities Statutes Amendment Act, Wildlife Amendment Act ਸ਼ਾਮਲ ਹਨ। ਸ਼ੋ ਨੇ ਕਿਹਾ ਕਿ ਪੇਸ਼ ਕੀਤੇ ਜਾਣ ਵਾਲੇ ਕਈ ਬਿੱਲ ਰਹਿਣ ਸਹਿਣ ਦੀ ਵੱਧਦੀ ਲਾਗਤ ਵਿੱਚ ਮਦਦ ਕਰਨਗੇ, ਜਿਸ ਵਿੱਚ ਆਟੋਮੋਬਾਈਲ ਬੀਮਾ ਐਕਟ ਸ਼ਾਮਲ ਹੈ, ਜੋ ਪਹਿਲਾਂ ਐਲਾਨੇ ਗਏ ਕੇਅਰ ਫਸਟ ਬੀਮਾ ਮਾਡਲ ਨੂੰ ਲਾਗੂ ਕਰਨ ਲਈ ਕਾਨੂੰਨ ਪ੍ਰਦਾਨ ਕਰੇਗਾ ਅਤੇ ਅਲਬਰਟਾ ਨੂੰ ਬਿਜਲੀ ਦੀ ਘੱਟ ਕੀਮਤ ਪ੍ਰਦਾਨ ਕਰਨ ਲਈ ਉਪਭੋਗਤਾ ਕਾਨੂੰਨ ਸੋਧ ਐਕਟ ਪ੍ਰਦਾਨ ਕਰੇਗਾ।
In addition to Budget 2025, this session we will see our government introducing a suite of around 20 pieces of common sense legislation. Legislation that will allow for the implementation of measures announced in Budget 2025 and that will increase clarity, efficiency, and accountability within our province so we can better meet the challenges Albertans are facing. We will table legislation that will ensure our province's laws remain relevant, easy to understand.
ਮੰਗਲਵਾਰ ਦੀ ਆਰਡਰ ਸ਼ੀਟ ਦੇ ਅਨੁਸਾਰ ਤਿੰਨ ਬਿੱਲ ਪੇਸ਼ ਕੀਤੇ ਜਾਣੇ ਹਨ ਜੋ ਕਿਸੇ ਸਮੇਂ ਵੀ ਆ ਸਕਦੇ ਹਨ, ਜਿਸ ਵਿੱਚ Bill 23 Miscellaneous Correction Statutes Amendment Act ਸਾਲ 2024, Bill 37 Mental Health Services Protection Amendment Act 2025, Bill 38 Red Tape Reduction Statutes Amendment Act 2025। Show ਨੇ ਵੀਰਵਾਰ ਨੂੰ ਕਿਹਾ ਕਿ ਆਉਣ ਵਾਲਾ ਬਜਟ ਵਿੱਤੀ ਕਾਨੂੰਨ ਸੋਧ ਐਕਟ ਦੁਆਰਾ ਸਮਰਥਨ ਦਿੱਤਾ ਜਾਵੇਗਾ, ਜਿਸ ਵਿੱਚ Alberta Personal Income Tax Act ਅਤੇ ਸਸਟੇਨੇਬਲ ਫਾਈਨੈਂਸ਼ੀਅਲ ਪਲਾਨਿੰਗ ਅਤੇ ਰਿਪੋਰਟਿੰਗ ਐਕਟ ਵਿੱਚ ਸੋਧਾਂ ਸ਼ਾਮਲ ਹੋਣਗੀਆਂ।
Alberta's government will continue our tireless effort to ease border and trade tensions with the United States and break down barriers to interprovincial trade, ensuring Alberta is in the best position possible to meet challenges as they come. We will continue to enact business-friendly policies that attract investment, continue our work to refocus the healthcare system, and as wildfire season inches closer, we will continue our preparations to protect Albertans and communities from the impacts of wildfires.
ਵਿੱਤ ਮੰਤਰੀ ਨੇਟ ਹਾਰਨਰ ਨੇ ਪਹਿਲਾਂ ਹੀ ਕਿਹਾ ਸੀ ਕਿ ਘੱਟ ਤੇਲ ਦੀਆਂ ਕੀਮਤਾਂ ਅਤੇ ਤੇਜ਼ੀ ਨਾਲ ਆਬਾਦੀ ਵਾਧੇ ਦੇ ਕਾਰਨ ਵੀਰਵਾਰ ਦੇ ਬਜਟ ਵਿੱਚ ਸੂਬਾ ਘਾਟੇ ਵਿੱਚ ਜਾ ਸਕਦਾ ਹੈ। ਸੈਸ਼ਨ ਸ਼ੁਰੂ ਦੇ ਹੋਣ ਨਾਲ ਹੀ ਐਨਡੀਪੀ ਨੇ AHS ਘੁਟਾਲੇ ਵੱਲ ਇਸ਼ਾਰਾ ਕੀਤਾ। ਮੰਗਲਵਾਰ ਨੂੰ ਵਿਧਾਇਕਾਂ ਦੇ ਵਿਧਾਨ ਸਭਾ ਵਿੱਚ ਵਾਪਸ ਆਉਣ ਦੇ ਨਾਲ ਅਲਬਰਟਾ ਸਿਹਤ ਸੇਵਾਵਾਂ ਖਰੀਦ ਠੇਕਿਆਂ ਵਿੱਚ ਸਰਕਾਰੀ ਦਖਲਅੰਦਾਜ਼ੀ ਦੇ ਦੋਸ਼ਾਂ ਵਿਚਕਾਰ ਸਵਾਲ ਖੜ੍ਹੇ ਹਨ। ਪ੍ਰੀਮੀਅਰ ਡੈਨੀਅਲ ਸਮਿਥ ਅਤੇ ਸਿਹਤ ਮੰਤਰੀ ਡਾਇਨਾ ਲੈਂਗਰੇਜ ਦੋਵਾਂ ਨੇ ਕਿਸੇ ਵੀ ਗਲਤ ਕੰਮ ਤੋਂ ਇਨਕਾਰ ਕੀਤਾ ਅਤੇ ਜੁਡੀਸ਼ੀਅਲ ਪਬਲਿਕ ਜਾਂਚ ਦੀ ਮੰਗ ਦੇ ਬਾਵਜੂਦ ਕਿਹਾ ਕਿ ਇਹ ਤੀਜੀ ਧਿਰ ਦੋਸ਼ਾਂ ਦੀ ਜਾਂਚ ਕਰੇਗੀ।
ਅਲਬਰਟਾ ਹੈਲਥ ਸਰਵਿਸਿਜ਼ ਦੇ ਘੁਟਾਲੇ ਦਾ ਸੇਕ ਹੁਣ ਅਲਬਰਟਾ ਸਰਕਾਰ ਦੇ ਮੰਤਰੀਆਂ ਤੱਕ ਪਹੁੰਚ ਗਿਆ ਹੈ। ਕੱਲ Infrastructure ਮੰਤਰੀ ਨੇ ਅਸਤੀਫਾ ਦੇ ਦਿੱਤਾ, ਜਿਸ ਨੂੰ ਪ੍ਰੀਮੀਅਰ ਸਮਿਥ ਨੇ ਸਵੀਕਾਰ ਵੀ ਕਰ ਲਿਆ ਤੇ ਉਹਨਾਂ ਨੇ ਕਿਹਾ ਕਿ ਆਡੀਟਰ ਜਨਰਲ ਇਸ ਦੀ ਜਾਂਚ ਕਰ ਰਹੇ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੁਲਾਸੇ ਕੀਤੇ ਜਾਣਗੇ। ਇੱਥੇ ਦੱਸਣਯੋਗ ਹੈ ਕਿ AHS ਦੇ ਐਕਸ CEO ਨੇ ਸਰਕਾਰ ਦੇ ਉੱਪਰ ਬਹੁਤ ਗੰਭੀਰ ਦੋਸ਼ ਲਗਾਏ ਸਨ ਕਿ ਉਹਨਾਂ ਨੂੰ ਕੁਝ ਕੰਟਰੈਕਟ ਸਾਈਨ ਕਰਨ ਦੇ ਲਈ ਮਜਬੂਰ ਕੀਤਾ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਬੇਨਿਯਮੀਆਂ ਸਾਹਮਣੇ ਆਈਆਂ ਸਨ ਤੇ ਹੁਣ ਇਸ ਸੰਬੰਧੀ ਜਾਂਚ ਚੱਲ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਹੋਣਗੇ ਕਿ ਕੀ ਇਹ ਘੁਟਾਲਾ ਸੀ ਤੇ ਕਿਉਂ ਇਹ ਹੋਇਆ ਤੇ ਕਿਸ ਤਰ੍ਹਾਂ ਇਸ ਨੂੰ ਰੋਕਿਆ ਜਾ ਸਕਦਾ ਹੈ। ਤੇ ਇਸ ਦੇ ਨਾਲ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਨੈਂਸੀ ਨੈਂਸ਼ੀ ਨੇ ਵੀ ਸਰਕਾਰ ਦੇ ਉੱਪਰ ਸਵਾਲ ਚੁੱਕੇ ਹਨ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਉਹਨਾਂ ਨੇ ਨਿਆਇਕ ਜਾਂਚ ਦੀ ਮੰਗ ਵੀ ਇਸ ਸੰਬੰਧੀ ਕੀਤੀ ਹੈ।
ਅਲਬਰਟਾ ਦੇ Infrastructure ਮਿਨਿਸਟਰ ਪੀਟਰ ਗੁਥਰੀ ਨੇ ਅਲਬਰਟਾ ਸਰਕਾਰ ਦੇ ਸਾਰੇ ਵਿਭਾਗਾਂ ਵਿੱਚ ਪ੍ਰੋਕਿਉਰਮੈਂਟ ਬਾਰੇ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅਸਤੀਫਾ ਦੇ ਦਿੱਤਾ ਹੈ। ਸੋਸ਼ਲ ਮੀਡੀਆ ਤੇ ਪੋਸਟ ਕੀਤੇ ਆਪਣੇ ਹਲਕੇ ਦੇ ਲੋਕਾਂ ਨੂੰ ਲਿਖੇ ਇੱਕ ਪੱਤਰ ਵਿੱਚ ਗੁਥਰੀ ਨੇ ਕੈਬਨਿਟ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ, ਪਰ ਕਿਹਾ ਕਿ ਉਹ ਸਰਕਾਰੀ ਕਾਕਸ ਦੇ ਇੱਕ ਨਿੱਜੀ ਮੈਂਬਰ ਬਣੇ ਰਹਿਣਗੇ, ਜਿੱਥੇ ਉਹ ਇਮਾਨਦਾਰੀ ਨਾਲ ਕੈਬਨਿਟ ਨੂੰ ਜਵਾਬਦੇਹ ਬਣਾ ਸਕਦੇ ਹਨ। ਗੁਥਰੀ ਨੇ ਕਿਹਾ ਕਿ Infrastructure ਮੰਤਰੀ ਹੋਣ ਦੇ ਨਾਤੇ ਉਹਨਾਂ ਕੋਲ ਸੂਬਾਈ ਸਰਕਾਰ ਦੀ ਪ੍ਰੋਕਿਉਰਮੈਂਟ ਅਤੇ ਅਸੰਗਤੀਆਂ ਤੇ ਨਜ਼ਰ ਸੀ ਅਤੇ ਦਾਅਵਾ ਕੀਤਾ ਕਿ ਉਹਨਾਂ ਨੇ ਸੁਧਾਰਾਂ ਦੀ ਸਿਫਾਰਿਸ਼ ਕੀਤੀ ਹੈ ਜੋ ਉਸ ਘੁਟਾਲੇ ਵਿੱਚ ਵਿਕਸਿਤ ਹੋਏ ਕੁਝ ਮੁੱਦਿਆਂ ਅਤੇ ਯੂਸੀਪੀ ਸਰਕਾਰ ਦੇ ਸਾਹਮਣੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਨੂੰ ਰੋਕ ਸਕਦੇ ਸਨ। ਇੱਥੇ ਦੱਸਣਯੋਗ ਹੈ ਕਿ ਉਹਨਾਂ ਦਾ ਅਸਤੀਫਾ ਅਲਬਰਟਾ ਹੈਲਥ ਸਰਵਿਸਿਜ਼ ਦੀ ਸਾਬਕਾ ਮੁਖੀ ਅਥਾਨਾ ਮੈਂਟਪੋਸਟ ਦੁਆਰਾ ਸੂਬੇ ਦੀ ਸਰਕਾਰ ਵਿਰੁੱਧ ਗਲਤ ਬਰਖਾਸਤਗੀ ਦਾ ਮੁਕੱਦਮਾ ਦਾਇਰ ਕਰਨ ਤੋਂ ਲਗਭਗ 2 ਹਫ਼ਤੇ ਬਾਅਦ ਆਇਆ ਹੈ। ਮੁਕੱਦਮੇ ਵਿੱਚ ਉਸਨੇ ਦੋਸ਼ ਲਗਾਇਆ ਹੈ ਕਿ ਉਸ ਨੂੰ ਉੱਚ ਪੱਧਰੀ ਸਰਕਾਰੀ ਦਖਲਅੰਦਾਜ਼ੀ ਅਤੇ ਸ਼ੱਕੀ ਬਹੁ ਮਿਲੀਅਨ ਡਾਲਰ ਦੇ ਇਕਰਾਰਨਾਮਿਆਂ ਦੀ ਜਾਂਚ ਕਰਨ ਤੋਂ ਬਾਅਦ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਅਲਬਰਟਾ ਹੈਲਥ ਸਰਵਿਸਿਜ਼ ਦੇ ਦਸਤਾਵੇਜ਼ ਇਹ ਵੀ ਦਰਸਾਉਂਦੇ ਹਨ ਕਿ ਘੁਟਾਲੇ ਦੇ ਕੇਂਦਰ ਵਿੱਚ ਇੱਕ ਨਿੱਜੀ ਸਰਜੀਕਲ ਕੰਪਨੀ ਟੈਕਸਪੇਅਰਸ ਨੂੰ ਇੱਕ ਸਰਕਾਰੀ ਹਸਪਤਾਲ ਵਿੱਚ ਪ੍ਰਤੀ ਪ੍ਰਕਿਰਿਆ ਦੀ ਲਾਗਤ ਨਾਲੋਂ ਦੁੱਗਣੇ ਤੋਂ ਵੱਧ ਬਿੱਲ ਦੇ ਰਹੀ ਸੀ। ਪ੍ਰੀਮੀਅਰ ਡੈਨਿਸ ਸਮਿਥ ਅਤੇ ਸਿਹਤ ਮੰਤਰੀ ਡਾਇਨਾ ਲੈਂਗਰੇਜ ਨੇ ਕਿਸੇ ਵੀ ਗਲਤ ਕੰਮ ਤੋਂ ਇਨਕਾਰ ਕੀਤਾ ਹੈ ਅਤੇ ਲੈਂਗਰੇਜ ਨੇ ਕਿਹਾ ਕਿ ਮੈਟਾਵਰਸ ਦੀ ਬਰਖਾਸਤਗੀ ਸਾਬਕਾ ਸੀਈਓ ਦੀ ਜਾਂਚ ਨਾਲ ਜੁੜੀ ਨਹੀਂ ਸੀ।
ਮੰਗਲਵਾਰ ਦੁਪਹਿਰ ਨੂੰ ਇੱਕ ਈਮੇਲ ਬਿਆਨ ਵਿੱਚ ਪ੍ਰੀਮੀਅਰ ਸਮਿਥ ਨੇ ਕਿਹਾ ਕਿ ਉਸਨੇ ਗੁਥਰੀ ਦਾ ਅਸਤੀਫਾ ਸਵੀਕਾਰ ਕਰ ਲਿਆ ਹੈ ਅਤੇ ਉਸਨੇ ਉਸ ਦੇ ਦੋਸ਼ਾਂ ਨੂੰ ਗੰਭੀਰ ਦੱਸਿਆ ਤੇ ਵਾਅਦਾ ਕੀਤਾ ਕਿ ਉਹਨਾਂ ਦੀ ਪੂਰੀ ਜਾਂਚ ਸੂਬੇ ਦੇ ਆਡੀਟਰ ਜਨਰਲ ਅਤੇ ਇੱਕ ਅਣਜਾਣ ਬਹੁਤ ਹੀ ਭਰੋਸੇਯੋਗ ਤੀਜੀ ਧਿਰ ਦੁਆਰਾ ਕੀਤੀ ਜਾਵੇਗੀ। ਅਲਬਰਟਾ ਐਨਡੀਪੀ ਆਗੂ ਨਾਹਿਦ ਨੈਂਸ਼ੀ ਨੇ ਇਸ ਤੇ ਕਿਹਾ ਕਿ ਪ੍ਰੀਮੀਅਰ ਦਾ ਇਹ ਕਹਿਣਾ ਕਿ ਉਹ ਦੋਸ਼ਾਂ ਬਾਰੇ ਕੁਝ ਨਹੀਂ ਜਾਣਦੀ ਸੀ, ਵਿਸ਼ਵਾਸ ਦੀ ਉਲੰਘਣਾ ਕਰਦਾ ਹੈ। ਨੈਂਸੀ ਨੇ ਕਿਹਾ, ਆਓ ਇਸ ਨੂੰ ਸਿੱਧੇ ਤੌਰ ਤੇ ਲੈਂਦੇ ਹਾਂ। ਮੰਨ ਲਓ ਕਿ ਪ੍ਰੀਮੀਅਰ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ ਕਿ ਕੀ ਹੋ ਰਿਹਾ ਹੈ, ਤਾਂ ਅਲਬਰਟਾ ਵਾਸੀ ਇੱਕ ਅਜਿਹੇ ਪ੍ਰੀਮੀਅਰ ਦੇ ਹੱਕਦਾਰ ਹਨ ਜੋ ਜਾਣਦਾ ਹੋਵੇ ਕਿ ਕੀ ਹੋ ਰਿਹਾ ਹੈ। ਉਹਨਾਂ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਨੈਂਸੀ ਨੇ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਵੀ ਕੀਤੀ ਹੈ।
ਅਲਬਰਟਾ ਦੀ ਸਰਕਾਰ ਹੁਣ ਨਸ਼ੇ ਨੂੰ ਲੈ ਕੇ ਬਹੁਤ ਗੰਭੀਰ ਨਜ਼ਰ ਆ ਰਹੀ ਹੈ ਤੇ ਇਸ ਸੰਬੰਧੀ ਹੁਣ $180 ਮਿਲੀਅਨ ਦਾ ਨਿਵੇਸ਼ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਐਡਮਿੰਟਨ ਤੇ ਕੈਲਗਰੀ ਦੇ ਵਿੱਚ ਦੋ ਨਵੇਂ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਜਾਣਗੇ, ਜਿਸ ਦੇ ਨਾਲ ਤਕਰੀਬਨ 300 ਬੈੱਡ ਪੂਰੇ ਸੂਬੇ ਦੇ ਵਿੱਚ ਸ਼ਾਮਲ ਕੀਤੇ ਜਾਣਗੇ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਨਸ਼ੇ ਦੀ ਭਿਆਨਕ ਬਿਮਾਰੀ ਤੋਂ ਲੋਕਾਂ ਨੂੰ ਨਿਜਾਤ ਦਿਵਾਉਣ ਦੇ ਲਈ ਕੰਮ ਕੀਤਾ ਜਾਵੇਗਾ।
ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਦੋ involuntary drug addiction treatment centres, ਨਸ਼ਾ ਮੁਕਤੀ ਇਲਾਜ ਕੇਂਦਰ ਬਣਾਉਣ ਲਈ ਅਗਲੇ 3 ਸਾਲਾਂ ਵਿੱਚ $180 ਮਿਲੀਅਨ ਖਰਚ ਕਰਨ ਦੀ ਯੋਜਨਾ ਬਣਾ ਰਹੀ ਹੈ। ਸੋਮਵਾਰ ਨੂੰ ਕੈਲਗਰੀ ਵਿੱਚ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਸਮਿਥ ਨੇ ਕਿਹਾ ਕਿ ਨਵੀਆਂ ਸਹੂਲਤਾਂ ਉਸ ਦੀ ਸਰਕਾਰ ਦੀ ਪ੍ਰਸਤਾਵਿਤ ਕੰਪੈਸ਼ਨੇਟ ਇੰਟਰਵੈਂਸ਼ਨ ਐਕਟ ਨੂੰ ਅੱਗੇ ਵਧਾਉਣ ਦੀ ਯੋਜਨਾ ਦੇ ਅਨੁਸਾਰ ਹਨ। ਮੂਲ ਰੂਪ ਵਿੱਚ ਸਾਲ 2023 ਵਿੱਚ ਵਾਅਦਾ ਕੀਤਾ ਗਿਆ ਸੀ ਕਿ ਇਹ ਕਾਨੂੰਨ ਪਰਿਵਾਰ ਦੇ ਕਿਸੇ ਮੈਂਬਰ, ਸਰਪ੍ਰਸਤ, ਡਾਕਟਰ ਜਾਂ ਪੁਲਿਸ ਅਧਿਕਾਰੀ ਨੂੰ ਲਾਜ਼ਮੀ ਇਲਾਜ ਦੇ ਆਦੇਸ਼ ਦੀ ਬੇਨਤੀ ਕਰਨ ਦੀ ਆਗਿਆ ਦੇਵੇਗਾ, ਜੇਕਰ ਕਿਸੇ ਨੂੰ ਆਪਣੇ ਲਈ ਜਾਂ ਦੂਜਿਆਂ ਲਈ ਖਤਰਾ ਮੰਨਿਆ ਜਾਂਦਾ ਹੈ, ਭਾਵੇਂ ਉਹ ਇਲਾਜ ਕਰਵਾਉਣ ਦੀ ਇੱਛਾ ਜਾਂ ਸੰਮਤੀ ਕਿਉਂ ਨਾ ਰੱਖਦਾ ਹੋਵੇ।
Thankfully, Alberta has made some significant progress with the development of our recovery model. We've opened 3 of 11 recovery communities and are looking forward to opening 2 more this year. 5 of our recovery communities are being built in partnership with Indigenous communities. Within provincial jails, we have established therapeutic living units modeled after recovery communities to give inmates an opportunity to turn their lives around while they're serving their sentences. Distribution of evidence-based addiction treatment medication, Suboxone and Sublocade, is at an all-time high through the virtual opioid dependency program.
Smith ਨੇ ਕਿਹਾ ਕਿ ਲੋਕਾਂ ਨੂੰ ਨਸ਼ੇ ਦੀ ਦਲਦਲ ਵਿੱਚ ਪੀੜਤ ਹੋਣ ਲਈ ਛੱਡਣ ਲਈ ਕੋਈ ਦਇਆ ਨਹੀਂ ਹੈ। ਅਸੀਂ ਨਸ਼ੇ ਤੋਂ ਪੀੜਤ ਲੋਕਾਂ ਤੋਂ ਹਾਰ ਨਹੀਂ ਮੰਨਾਂਗੇ। ਉਸਨੇ ਕਿਹਾ ਕਿ ਇਲਾਜ ਕੇਂਦਰ ਐਡਮਿੰਟਨ ਅਤੇ ਕੈਲਗਰੀ ਵਿੱਚ ਸਥਿਤ ਹੋਣਗੇ ਅਤੇ ਹਰੇਕ ਵਿੱਚ 150 ਬਿਸਤਰੇ ਹੋਣਗੇ। ਉਹਨਾਂ ਕਿਹਾ ਕਿ ਫੰਡਿੰਗ ਵੀਰਵਾਰ ਨੂੰ ਬਜਟ ਵਿੱਚ ਸ਼ਾਮਲ ਕੀਤੀ ਜਾਣੀ ਹੈ। ਸਮਿਥ ਨੇ ਕਿਹਾ ਕਿ ਜੇਕਰ ਬਜਟ ਮਨਜ਼ੂਰ ਹੋ ਜਾਂਦਾ ਹੈ ਤਾਂ ਉਸਾਰੀ ਅਗਲੇ ਸਾਲ ਸ਼ੁਰੂ ਹੋ ਸਕਦੀ ਹੈ ਤੇ ਕੇਂਦਰ ਸਾਲ 2029 ਵਿੱਚ ਕਾਰਜਸ਼ੀਲ ਹੋ ਜਾਣਗੇ। ਇਸ ਦੌਰਾਨ ਸਮਿਥ ਨੇ ਕਿਹਾ ਕਿ ਉਸਨੇ Dan Williams, Alberta Minister of Mental Health ਅਤੇ ਐਡਿਕਸ਼ਨ ਨੂੰ ਸੂਬੇ ਵਿੱਚ ਮੌਜੂਦਾ ਇਲਾਜ ਬਿਸਤਰਿਆਂ ਦੀ ਪਛਾਣ ਕਰਨ ਦੇ ਨਿਰਦੇਸ਼ ਦਿੱਤੇ ਹਨ, ਜਿਨ੍ਹਾਂ ਨੂੰ ਕਾਨੂੰਨ ਦੇ ਤਹਿਤ ਕੇਂਦਰਾਂ ਦੇ ਨਿਰਮਾਣ ਦੌਰਾਨ ਵਰਤਿਆ ਜਾ ਸਕਦਾ ਹੈ।
And it's an honor to be here with the Premier for the announcement.
There are just a few of the people behind me that have come in support of compassionate intervention. And the truth is, we know that so many different communities are in need of these facilities that we're announcing today. I hear regularly from parents and family members reaching out to my office, pleading for a way for them to help their loved ones get into recovery. We know that recovery is not only possible in Alberta, that it's more likely than not when we provide that path, that critical path towards health care and not harm with our addiction services.
Minister Williams ਨੇ ਕਿਹਾ ਕਿ ਕਾਨੂੰਨ ਨੂੰ ਕਿਹੜੀਆਂ ਪ੍ਰਕਿਰਿਆਵਾਂ 'ਤੇ ਜ਼ੋਰ ਦੇਣਗੀਆਂ, ਇਸ ਬਾਰੇ ਵਧੇਰੇ ਪੱਕੇ ਵੇਰਵਿਆਂ ਨੂੰ ਅੰਤਿਮ ਰੂਪ ਦਿੱਤਾ ਜਾ ਰਿਹਾ ਹੈ। ਹਰੇਕ ਅਰਜ਼ੀ ਦੀ ਸਮੀਖਿਆ ਇੱਕ ਕਮਿਸ਼ਨ ਦੁਆਰਾ ਕੀਤੀ ਜਾਏਗੀ, ਜੋ ਕਿਸੇ ਵਿਅਕਤੀ ਦੇ ਅਧਿਕਾਰਾਂ ਅਤੇ ਨਾਗਰਿਕ ਆਜ਼ਾਦੀਆਂ ਦੀ ਉਲੰਘਣਾ ਤਾਂ ਨਹੀਂ ਹੋ ਰਹੀ, ਇਸ ਦੀ ਪੁਸ਼ਟੀ ਕਰਨ ਲਈ ਜ਼ਿੰਮੇਵਾਰ ਹੋਵੇਗਾ। ਇੱਕ ਸਰਕਾਰੀ ਨਿਊਜ਼ ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਕਮਿਸ਼ਨ ਵਿੱਚ ਵਕੀਲ, ਡਾਕਟਰ ਅਤੇ ਜਨਤਾ ਦੇ ਮੈਂਬਰ ਸ਼ਾਮਲ ਹੋਣਗੇ। ਇਸ ਵਿੱਚ ਕਿਹਾ ਗਿਆ ਹੈ ਕਿ ਵਿਅਕਤੀਆਂ ਕੋਲ ਕਾਨੂੰਨੀ ਸਹਾਇਤਾ ਅਤੇ ਸਿਹਤ ਵਕੀਲ ਤੱਕ ਪਹੁੰਚ ਹੋਵੇਗੀ ਅਤੇ ਅਪੀਲ ਕਰਨ ਦੀ ਯੋਗਤਾ ਬਰਕਰਾਰ ਰਹੇਗੀ। ਵਿਲੀਅਮਸ ਨੇ ਕਿਹਾ ਕਿ ਦੋਵੇਂ ਕੇਂਦਰ ਰਿਕਵਰੀ ਅਲਬਰਟਾ ਦੁਆਰਾ ਚਲਾਏ ਜਾਣਗੇ, ਜੋ ਕਿ ਸਰਕਾਰ ਦੁਆਰਾ ਅਲਬਰਟਾ ਹੈਲਥ ਸਰਵਿਸਿਜ਼ ਦੀ ਥਾਂ ਲੈਣ ਲਈ ਸਥਾਪਿਤ ਕੀਤੀਆਂ ਗਈਆਂ ਚਾਰ ਨਵੀਆਂ ਜਨਤਕ ਸਿਹਤ ਏਜੰਸੀਆਂ ਵਿੱਚੋਂ ਇੱਕ ਹੈ।
ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਐਮਏ ਵਿਰਕ ਤੇ ਸੱਜਣੋ, ਤੁਸੀਂ ਦੇਖ ਰਹੇ ਹੋ ਜੀ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।